ਇਧਰ ਰੋਟੀ ਪਕਾ ਲਈ?
ਬਣਾਈ ਜਾਨੀ ਆ, ਹਜੇ ਬਣਾਈ ਨਹੀਂ।
ਬਣਾ ਲਈ ਰੋਟੀ ਕਿ ਬਣਾਈ ਨਹੀਂ?
ਨਾ, ਬਣਾਉਣੀ ਆ ਹਜੇ।
ਕਾਹਦੀ ਬਣਾਈ ਦਾਲ ਦੋਏ?
ਗਾਜਰ ਮਟਰ ਬਣਾਏ ਆ।
ਤੂੰ ਜਵਾਕ ਦੇ ਨੂੰ ਰੋਟੀ ਫੜਾਤੀ ਸੀ?
ਫੜਾਉਂਗੀ ਹਜੇ।
ਉਹ ਯਾਰ ਉਹਦਾ ਤਾਂਸ ਖੇਡੀ ਜਾਂਦਾ, ਉਹਨੂੰ ਕਿੱਥੇ ਸੁਭਾਅ ਪਿਆ ਪੈਂਦਾ। ਮੈਂ 20 ਵਾਰੀ ਕਿਹਾ ਜਿਹਦਾ ਰੋਟੀ ਪਾਣੀ ਦਾ ਬਣਾਉਣਾ ਉਹਦਾ ਅੱਡ ਬਣਾ ਕੇ ਧਰਿਆ ਇਕੱਠੇ, ਉਹ ਤਪਾ ਰੱਖਿਆ ਉਹਨੇ।
ਅੱਡ ਕਤੋਂ, ਹੋਰ ਕਿੱਥੋਂ ਖਾਵੇ? ਆਪਣਾ ਮੁੰਡਾ ਗਾ, ਹੋਰ ਕਿੱਥੋਂ ਉਹ ਖਾਵੇ?
ਇੱਧਰ ਮੇਰੇ ਵੱਲ ਧਿਆਨ ਕਰ।
ਹਾਂ।
ਆਪਾਂ ਕਿੱਥੋਂ ਲੈ ਕੇ ਖਵਾਣੇ ਉਹਨੂੰ?
ਫਿਰ ਕੋਈ ਨਹੀਂ, ਚੱਲ ਹੋਰ ਕਿੱਥੋਂ ਖਾਵੇ ਜਦੋਂ ਆਪਣਾ ਮੁੰਡਾ ਆਪਣੇ ਘਰੋਂ ਖਾਵੇ।
ਨਹੀਂ ਨਹੀਂ, ਇਹ ਜਿਹੀਆਂ ਗੱਲਾਂ ਨੂੰ ਬੰਦ ਕਰੋ, ਠੀਕ ਹੈ ਗੱਲ? ਜੇ ਤਾਂ ਰੋਟੀ ਪਕਾਉਣੀ ਚੁੱਪ ਕਰਕੇ ਉਹਦੇ ਚੁੱਲ੍ਹੇ ਤੇ ਉਹਦੇ ਆਟਾ, ਉਹਦਾ ਕੋਟਾ, ਸਭ ਕੁਛ ਉਹਨੂੰ ਫੜਾ ਦੇ, ਕਹਿ ਰੋਟੀ ਪਕਾ ਦੂੰਗਾ।
ਹਾਂ ਹਾਂ,
ਨਹੀਂ ਮੇਰਾ ਤਾਂ ਜਵਾਬ ਆ ਭਾਈ, ਮੇਰੇ ਤਾਂ ਹੱਥ ਖੜੇ ਆ ਮੈਥੋਂ।
ਕੋਈ ਨੀ, ਤੂੰ ਨਹੀਂ ਦੇਗਾ, ਮੈਂ ਦੇ ਦਿਆ ਕਰੂੰ ਰੋਟੀ।
ਨਹੀਂ ਐ ਨਹੀਂ ਯਾਰ, ਰੋਟੀ ਫਿਰ ਮੈਂ ਤੁਸੀਂ ਚੋਰ ਵੀ ਰੋਟੀ ਫੜਾਉਣੀ ਆ ਨਾ, ਤੈਨੂੰ ਵੀ ਖਾਣੀ ਨੂੰ ਪਤਾ ਨਹੀਂ ਲੱਗਦਾ ਇਹ ਗੱਲ ਕਿੱਦਾਂ ਜਾਂਦੀ ਜਲਦੀ।
ਕੋਈ ਨੀ।
ਮੈਂ ਤੈਨੂੰ ਰੋਜ਼ ਕਹਿਣਾ ਵੀ ਇਹ ਕੰਮ ਨੂੰ ਬੰਦ ਕਰੋ ਭਾਈ। ਦੇਖ ਆਪਾਂ ਤਾਂ ਜੰਮਿਆ ਪਾਲਿਆ ਵਧੀਆ, ਐਡਾ ਵੱਡਾ ਮਿਸਤਰੀ ਬਣਦਾ ਬੈਲ ਦਾ ਵੀ, ਉਹ ਐ ਕਹਿੰਦਾ ਵੀ ਉਹ ਹੁਣ ਵੀ ਤਾਸ਼ ਖੇਡੀ ਜਾਂ ਤੈਨੂੰ ਤਾਂ ਗੱਪ ਮਾਰ ਕੇ ਗਿਆ, ਮੈਂ ਰੋੜੀ ਕੁੱਟਣ ਆ, ਮੈਂ ਫਲਾਣਾ ਕੁੱਟਣ ਜਾਣਾ। ਇੱਥੇ ਰੋਜ਼ ਤੇਰੇ ਭਾਂਡੇ ਇੱਥੇ ਜਗਲੀ ਜਾਂਦਾ, ਫਿਰ ਆਪਾਂ ਨੂੰ ਤਾਂ ਫਾਇਦਾ ਉਹਦੀ ਕਮਾਈ ਦਾ ਯਾਰ।
ਫਿਰ ਹੋਰ ਕਿੱਥੋਂ ਖਾਵੇ? ਇੱਥੋਂ ਖਾਵੇ।
ਨਹੀਂ ਨਹੀਂ, ਇਹ ਗੱਲ ਨਹੀਂ ਪੁੱਗਦੀ ਹੈਗੀ ਨਾ।
ਉਹਦੀ ਕਿਉਂ ਨਹੀਂ? ਹੋਰ ਮੈਂ ਦੇਊਂਗੀ ਰੋਟੀ।
ਮੈਂ ਤਾਂ ਤੈਨੂੰ ਇੱਕ ਵਾਰ ਕਹਿਤਾ ਵੀ ਇਹ ਗੱਲ ਕਰ ਦਿਓ ਬੰਦ, ਠੀਕ ਆ? ਇਹ ਗੱਲਾਂ 'ਚ ਕੋਈ ਦਮ ਨਹੀਂ, ਐਵੇਂ ਘਰਾਂ ਦੇ ਵਿੱਚ ਤਾਂ ਕਲੇਸ਼ ਕਾਟੋ ਕਲੇਸ਼ ਪੈਂਦਾ ਗਾ, ਨਾਲੇ ਆਪਣੀ ਲੜਾਈ ਪੈਂਦੀ ਹੈ, ਨਾਲੇ ਗਾਹਾਂ ਉਹਦੇ ਪੈਂਦੀ ਹੈ। ਉਹ ਆਪਦੇ ਪਹਿਲੀ ਗੱਲ ਤਾਂ ਆਪਦੇ ਬੱਚਿਆਂ ਨੂੰ ਕਿਉਂ ਨਹੀਂ ਲਿਆਉਂਦਾ ਉਹ?
ਕੋਈ ਨੀ, ਕੋਈ ਨੀ, ਆਦੇ ਪਰਿਵਾਰ ਨੂੰ ਵੀ ਲਿਆਊਗਾ, ਕੋਈ ਨੀ, ਸਭ ਕੁਝ ਕਰੂਗਾ ਉਹ।
ਕਿਉਂ ਨਹੀਂ ਦੋ ਬੰਦੇ ਇਕੱਠੇ ਕਰਕੇ ਪਰਿਵਾਰ ਨੂੰ ਲਿਆਵੇ, ਇੱਥੇ ਉਹ ਤਾਂ ਆ ਕੇ ਲੜੀ ਭਿੜੀ ਜਾਂਦਾ ਰਹਿੰਦਾ ਸਾਰਾ ਦਿਨ, ਗਾਨੀਆਂ ਗਾਲਾਂ ਉੱਤੇ ਕੱਢਦਾ ਗਾ।
ਚੱਲ ਕੋਈ ਨੀ, ਗਾਣਾ ਤਾਂ ਫਿਰ ਹੁਣ ਜਵਾਕ ਅੱਜ ਕੱਲ ਟਾਈਮ ਹੀ ਇਹੋ ਜਿਹਾ ਆ ਗਿਆ।
ਟਾਈਮ ਨਹੀਂ ਨਾ ਉਹਦਾ, ਖਾ ਕੇ ਗੋਲੀਆਂ ਕੱਟੇ ਦਾਰੂ ਪੀਂਦੀ ਆ, ਚੰਗੀ ਦਾਰੂ ਪੀਣੀ ਆ, ਚੰਗਾ ਉਹਨੇ ਮੀਟ ਸ਼ੀਟ ਖਾਣੇ ਆ।
ਹਾਂ,
ਤੇ ਆਪਾਂ ਨੂੰ ਪੈਸਾ ਦੇ ਦਿੰਦਾ ਨਹੀਂ, ਰੋਟੀ ਆਪਾਂ ਨੂੰ ਖਾਂਦਾ, ਫਿਰ ਐ ਤਾਂ ਗੱਡੀ ਨਹੀਂ ਚੱਲਦੀ।
ਫਿਰ ਹੋਰ ਕਿੱਥੋਂ ਖਾਵੇ ਜਦੋਂ ਆਪਣਾ ਮੁੰਡਾ ਗਾ, ਆਪਣੇ ਖਾਣੋਂ ਖਾਵੇ।
ਨਹੀਂ ਮੁੰਡਾ ਨਹੀਂ ਯਾਰ, ਉਹਨੂੰ ਜਵਾਬ ਦਿਓ ਇਹਨੂੰ ਤੇ ਜਵਾਬ।
ਕੋਈ ਨੀ, ਆਪਦੇ ਪਰਿਵਾਰ ਨੂੰ ਵੀ ਲੈ ਆਊਗਾ ਉਹ।
ਮੇਰੀ ਗੱਲ ਸੁਣ, ਠੀਕ ਆ ਗੱਲ?
ਹਾਂ
ਇਹ ਗੱਲ ਮੇਰੀ ਤਾਂ ਫਿੱਟ ਨਹੀਂ, ਬੰਦ ਕਰ।
ਹਾਂ,
ਅੱਜ ਕਰਦੇ ਕੱਲ ਨੂੰ ਕਰਦੇ, ਠੀਕ ਆ?
ਕੋਈ ਨੀ, ਮੈਂ ਦੇ ਦਿਆ ਕਰੂੰ ਰੋਟੀ।
ਕੋਈ ਗੱਲ ਇਹ ਗੱਲ ਤਾਂ ਕੋਈ ਨਹੀਂ ਕਹਿ ਦਿੰਦੀ ਆ।
ਕੋਈ ਨੀ, ਫੇਰ ਕੀ ਹੋ ਗਿਆ?
ਹੁਣ ਕਿੱਧਰ ਗਿਆ? ਹੁਣ ਕਿੱਧਰ ਗਿਆ ਉਹ?
ਹੁਣ ਉਹ ਇੱਧਰ ਵਾ ਗਿਆ, ਉਥਾਈ ਤੂੰ ਸਤਾਸ ਕੁੱਟਣ।
ਤੇ ਤਾਂਸ ਕੁੱਟ ਕੇ ਫਿਰ ਕਿੱਥੇ ਉਹ?
ਘਰ ਹੀ ਆਊਗਾ ਫਿਰ, ਉਹ ਕਿੱਧਰ ਜਾਊਗਾ?
ਤੇ ਰੋਟੀ ਕਿੱਥੇ ਖਾਊ?
ਰੋਟੀ ਫਿਰ ਆਪਾਂ ਤੋਂ ਹੀ ਖਾਊ, ਹੋਰ ਕੀ ਤੋਂ ਖਾਵੇ?
ਇੱਥੇ 3 ਦਿਨ ਤੱਕ ਗੱਟਾ ਪਿਆ ਰਿਹਾ, ਤੂੰ ਕਹਿੰਦੇ ਆਪਾਂ ਸਤਨਾਮ ਆਟਾ ਪਿਆ ਕੇ ਲਿਆ ਦੂ, ਪਿਆ ਤਾਂ ਸੀ।
ਨਾ ਵੀ ਪਿਹਾਇਆ ਨੀ ਫਿਰ, ਹੋਰ ਫਿਰ ਤੈਨੂੰ ਹੀ ਕਹਾਂ, ਆਖੇ ਨੀ ਲੱਗਿਆ ਉਹ।
ਨਹੀਂ ਪਿਆ ਤਾਂ ਸੀ ਆਟਾ ਉਹਨੇ।
ਨਾ ਪਿਹਾਇਆ ਨੀ, ਆਖੇ ਨੀ ਲੱਗਿਆ।
ਹੁਣ ਤੈਨੂੰ ਕਹਿ ਦੇਣਾ ਦਾ ਕਹਿੰਦਾ ਮੈਂ ਤੁਹਾਨੂੰ ਖਰਚਾ ਪਾਣੀ ਦੇਊਂਗਾ, ਕਹਿ ਦਿਨ ਹੋਏ ਕਹਿੰਦੇ ਨੂੰ, ਕਈ ਦਿੰਦਾ ਉਹ।
ਕੋਈ ਨੀ, ਦੇ ਦੂਗਾ ਖਰਚਾ ਪਾਣੀ ਵੀ।
ਨਾ ਇਹ ਗੱਲਾਂ ਬੰਦ ਕਰੋ ਯਾਰ, ਗੱਲ ਤਾਂ ਮੇਰੀ ਨਹੀਂ ਫਿੱਟ।
ਕੋਈ ਨੀ, ਇੰਨੇ ਆਪਦੇ ਪਰਿਵਾਰ ਨੂੰ ਲਿਆਊਗਾ। ਕੋਈ ਨੀ, ਖਰਚਾ ਪਾਣੀ ਜਿਹੜਾ ਕੋਈ ਚੱਲੂਗਾ ਉਹਨੇ, ਕੋਈ ਨੀ, ਫਿਰ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਦੇ ਦੂੰ।
ਕੋਈ ਕੁਛ ਨਹੀਂ ਲੈ ਕਹਿੰਦਾ ਆਪਣਾ ਕਲੇਸ਼ ਪਊਗਾ। ਮੈਂ ਕਿਹਾ ਅੱਜ ਤੋਂ ਰੋਟੀ ਪਾਣੀ ਦਾ ਘਰ ਬੰਦ, ਠੀਕ ਆ ਗੱਲ?
ਹਾਂ,
ਤੇ ਆਪਦਾ ਉਹਨੂੰ ਕਹਿ ਆਪਦਾ ਜੇ ਐਂ ਕਰਦਾ ਘਰ ਦਾ ਧਰ ਲਾ ਆਪਦਾ ਸਮਾਨ ਉੱਥੇ ਲਿਆ ਕੇ ਤੇ ਅੱਡ ਉੱਥੇ ਦਾ ਉੱਥੇ ਹੀ ਪਕਾਇਆ ਕਰ। ਮੇਰਾ ਜਵਾਬ ਆ।
ਕੋਈ ਨੀ, ਮੈਂ ਦੇ ਦਿਆ ਕਰੂੰਗੀ ਰੋਟੀ।
ਨਾ ਇਹ ਨਹੀਂ ਗੱਡੀ ਚੱਲਦੀ। ਤੂੰ ਤਾਂ ਕਹਿ ਦਿੰਦੀ ਆ ਕਿ ਮੈਂ ਰੋਟੀਆਂ ਦੇ ਦੇ ਕਰੂੰ, ਤੂੰ ਰੋਟੀ ਤੇ ਕਮਾਉਣਾ ਤਾਂ ਮੈਂ ਆ, ਬੁੜਾ ਹੋ ਗਿਆ ਮੈਂ ਤਾਂ ਕਮਾਉਂਦਾ।
ਚੱਲ ਕੋਈ ਨੀ, ਫੇਰ ਕੀ ਹੋ ਗਿਆ, ਆਪਣਾ ਜਵਾਕ ਆ, ਹੋਰ ਕਿੱਧਰ ਜਾਵੇ ਉਹ?
ਇਹਦੇ ਉਹ ਤੋਂ ਮੰਗ ਤੇ ਉਹਦੋਂ ਮੰਗ, ਗੋਹਾ ਕੂੜਾ ਸਿੱਟ ਤੇ ਆਪਾਂ ਥੱਕ ਕੇ ਪੈਂਦੇ ਜਾਂਦਾ। ਹੁਣ ਕਿੱਧਰ ਜਾ ਕੇ ਫਿਰ?
ਹੁਣ ਕੀ ਕਰੀਏ? ਚੱਲ ਕੋਈ ਨੀ, ਹੋਰ ਫੇਰ ਕਿੱਧਰ ਜਾਈਏ ਆਪਾਂ?
ਨਹੀਂ ਇਹ ਗੱਲ ਮੇਰੇ ਤਾਂ ਫਿੱਟ ਨਹੀਂ, ਉਹ ਤੇਰੀ ਮਰਜ਼ੀ ਆ ਬਈ, ਕੋਈ ਮਰਜ਼ੀ ਕਰ। ਹੁਣ ਰੋਟੀ ਤਾਂ ਨਹੀਂ ਪਕਾਈ ਉਹਦੀ?
ਪਕਾਈ ਆ।
ਕਿਉਂ ਪਕਾਈ ਰੋਟੀ ਉਹਦੀ?
ਕੋਈ ਜੰਮਿਆ ਜਾਇਆ ਆਪਦਾ ਢਿੱਡੋਂ ਕੱਢਿਆ, ਕੋਈ ਕਿੱਧਰ ਜਾਊਗਾ?
ਨਹੀਂ ਯਾਰ, ਉਹਦੀ ਰੋਟੀ ਨਹੀਂ ਪਕਾਉਣੀ, ਮੈਂ ਤਾਂ ਆਤਾ ਉਸ ਤੋਂ ਬਾਅਦ ਇਹ ਰੋਟੀਆਂ ਪਕਾਈ, ਦੋਨਾਂ ਜਣੇ ਦੀ ਰੋਟੀ ਪਕਾਇਆ ਕਰ, ਖਾ ਲਿਆ ਕਰ। ਨਹੀਂ ਫਿਰ ਤੂੰ ਵੀ ਡੰਡਾ ਚੱਕਤੀ ਦੀ ਲੱਕੜ ਵੀ ਦੋ ਦੇ ਨਾਲ ਹੀ ਰੱਜ ਜਾ, ਮੈਂ ਤਾਂ ਆਦਾ ਜਾਣਾ, ਠੀਕ ਆ?
ਕੋਈ ਨਹੀਂ, ਫਿਰ ਹੋਰ ਕਿੱਧਰ ਜਾਊਗਾ ਮੇਰਾ ਜੰਮਿਆ ਜਾਇਆ ਵਿਚਾਰਾ?
ਚੱਲ।
ਮੈਂ ਤਾਂ ਰੋਟੀ ਦੇਣ ਹੀ ਆ, ਹੋਰ ਕੀ ਕਰਾਂ ਫਿਰ? ਕਿੱਧਰ ਜਾਵੇ ਉਹ ਵਿਚਾਰਾ?
ਪਾਪਾ।
ਹਾਂ।
ਰੋਟੀ ਲੈਣ ਆਇਆ ਯਾਰ ਵੇ ਦੱਸ ਮੈਂ।
ਰੋਟੀਆਂ ਆਟੀਆਂ ਹੈ ਨਹੀਂ ਯਾਰ, ਰੋਟੀਆਂ ਤੁਸੀਂ ਤਾਂ ਰੋਟੀਆਂ ਖਾਣੀਆਂ, ਰੋਟੀ ਕਾਹਦੀ ਪਕਾ ਕੇ ਦੇ? ਕਣਕ ਦੀ ਕੱਲਾ ਵੇ ਘਰੇ ਕੋਈ ਖਰਚਾ ਦੇਣਾ।
ਹਾਂ, ਦਿੱਤੀ ਤਾਂ ਸੀਗੀ, ਹੁਣ ਮੰਨ ਲਿਆ ਕਿ ਕਣਕ ਤੁਹਾਨੂੰ ਹੁਣ।
ਤੂੰ ਆਪਦੀ ਬਹੂ ਨੂੰ ਲਿਆ ਯਾਰ ਸਾਡੇ ਨਾਲ ਵਾਲਾ ਰੋਜ਼ ਲੈ ਆਪਦੀ ਬਹੂ ਨਾਲ ਪਕਾਓ ਖਾਓ ਯਾਰ, ਵਿਆਹ ਤੇ ਵਰਤ ਯਾਰ, ਸਾਡੇ ਨਾਲ ਤੁਹਾਡੀ ਕੀ ਹੁਣ ਲੈ ਕਰੇਗਾ ਹੁਣ?
ਬਹੂ ਆਉਂਦੀ ਨਹੀਂ, ਮੈਂ ਕੀ ਕਰਾਂ ਹੁਣ? ਮੇਰੇ ਕੀ ਸਾਰਿਆ? ਹੁਣ ਮੇਰੀ ਮਾਂ ਕੀ ਮੈਂ ਰੋਟੀ ਤਾਂ ਖਾਣੀ ਆ ਤੂੰ ਹੁਣ, ਤੂੰ ਤਾਂ ਮਰੀ ਜਾਣਾ ਆਪਦੀਆਂ ਬੈਠ ਕੇ ਖਾ ਲੈਣਾ ਤੂੰ ਤਾਂ ਚੰਗੀਆਂ ਆਪਦੀਆਂ।
ਨਹੀਂ ਫਿਰ ਤਾਂ ਮੈਂ ਹੀ ਕਮਾ ਕੇ ਦੇਣਾ।
ਤੇ ਫਿਰ ਮੈਂ ਅਸੀਂ ਇਸਕਾ ਖਾਣੀ ਆ ਕਿਤੋਂ? ਤੂੰ ਤਾਂ ਕੱਲਾ ਖਾ ਕੇ ਬਹਿ ਜਾਣਾ ਤੇ ਅਸੀਂ ਖਾਣੀ ਨਹੀਂ, ਅਸੀਂ ਕੰਮ ਕਰਦੇ ਆ।
ਅਸੀਂ ਕਮਾ ਕੇ ਲਿਆ ਕੇ ਦਿੰਦੇ ਆ, ਤੁਸੀਂ ਖਾਂਦੇ ਫਰੀ ਤੇ ਯਾਰ, ਜਾ ਆਇਆ
ਨਾ ਦੇ ਕਿਉਂ ਨਹੀਂ ਬੁੜੀ ਨੂੰ ਮੈਂ ਪੈਸੇ ਦੇ ਨਾਲ ਰੋਟੀਆਂ ਪਾਣੀ ਸਾਲ ਪਾਣੀ ਸਾਰੀ ਲਿਆ ਕੇ ਦਿੰਦਾ।
ਕੁਛ ਨਹੀਂ ਸਾਡੇ ਕੋਲੇ, ਡੱਕਾ ਡਾਲਾ ਭਰਾਵਾ ਮਾਰ ਛੱਡ ਭਾਜੀ ਜਾਂ ਹੈ ਨਹੀਂ ਰੋਟੀਆਂ ਸਾਡੇ ਕੋਲ।
ਹੈ ਨਹੀਂ ਰੋਟੀ ਤਾਂ ਖਾਣੀ ਆ ਯਾਰ, ਤੂੰ ਰੋਟੀ ਦੇ ਆ ਕੇ ਮੈਨੂੰ ਫੜਾ। ਜੇ ਹੈ ਨਹੀਂ ਫਿਰ ਕੋਈ ਗੱਲ ਨਹੀਂ ਯਾਰ, ਰੋਟੀਆਂ ਦਾ ਖਾਣੀ ਆਉਣਾ ਮੈਂ ਹੁਣ ਕਿੱਥੇ ਹੋਰ ਕਿੱਥੇ ਖਾਇਆ
ਮਾਂ ਤੇਰੀ ਕੀ ਜੱਜ ਲੱਗੀ ਆ, ਕਿੱਥੋਂ ਲਿਆਉਂਦੀ ਆ? ਮੈਂ ਕਮਾਉਣਾ, ਮੈਂ ਲਿਆ ਕੇ ਦਿੰਦਾ ਉਹਨੂੰ ਯਾਰ।
ਲਿਆਉਣਾ ਨਾ ਲਿਆਉਣਾ, ਰੋਟੀਆਂ ਲਿਆ ਦੇ ਯਾਰ, ਅੱਜ ਤਾਂ ਖਵਾ ਦੋ ਕਰਾ, ਭੁੱਖਾ ਮਰੀ ਜਾਣਾ ਮੈਂ ਕੰਮ ਤੋਂ ਆਇਆ, ਮੈਂ ਕਿਹਦੇ ਵਗ ਜਾ ਹੁਣ, ਕਿਹਦੇ ਚੁੱਲ੍ਹੇ ਤੇ ਵਗ ਜਾ?
ਨਾ ਨਾ, ਹੈ ਨਹੀਂ ਸਾਡੇ ਕੋਲੇ। ਨਾ ਨਾ, ਅੱਜ ਨਾ ਕੱਲ ਯਾਰ ਗੱਲ ਮਿਕੜੀ, ਤੂੰ ਵਾਲਾ ਚੌੜਾ ਹੋਇਆ ਕਿਤੇ ਮਰਜ਼ੀ ਵਾਲੇ ਪਰਿਵਾਰ ਨੂੰ ਲਿਆ ਕੇ ਘਰੇ ਆ ਕੇ ਰੋਟੀ ਖਾ।
ਤੂੰ ਤਾਂ ਮਰੀ ਜਾਂਦਾ ਇੱਥੇ ਬੈਠਾ ਆਪਣੀਆਂ। ਪਰਿਵਾਰ ਆਉਂਦਾ ਨਹੀਂ, ਮੇਰੇ ਕੀ ਸਾਰੇ ਯਾਰ, ਤੂੰ ਸਿੱਧਾ ਗੱਲ ਨਿਬੇੜ ਯਾਰ, ਰੋਟੀ ਖਾਣੀ ਆ ਮੈਂ ਤਾਂ।
ਨਾ ਨਾ, ਜਾ ਆਪਦਾ ਚੱਲ ਆਪਦਾ, ਮੇਰੇ ਕੋਲ ਹੈ ਨਹੀਂ ਰੋਟੀਆਂ। ਨਾ ਉਹ ਘਰੇ ਆ, ਤੇਰੀ ਮੰਮੀ ਹੈ ਨਹੀਂ ਘਰੇ।
ਨਹੀਂ ਫਿਰ ਮੈਨੂੰ ਚੂਹਿਆਂ ਵਾਲੀਆਂ ਗੋਲੀਆਂ ਲਿਆ ਕੇ ਦੇ ਦੋ, ਮੈਂ ਮਰਤਾ ਜਾਵਾਂ।
ਉਹ ਤੂੰ ਲੈ ਲਾ ਯਾਰ, ਮੈਨੂੰ ਨੀ ਪਤਾ, ਉੱਥੋਂ ਬਥੇਰਾ ਦੁਕਾਨਾਂ ਤੇ ਵਿਕਦੇ, ਉੱਥੋਂ ਲੈਣਾ ਸੀ, ਕਿੱਥੋਂ ਲਿਆ ਦੇ।
ਫਿਰ ਹੋਰ ਹੱਲ ਤਾਂ ਕਰ ਦੋ, ਫਿਰ ਮੈਂ ਕਿਹਦੇ ਕੋਲ ਜਾਵਾਂ?
ਕੋਈ ਹੱਲ ਨਹੀਂ ਸਾਡੇ ਕੋਲ ਤਾਂ, ਉੱਥੋਂ ਦੁਕਾਨਾਂ ਤੋਂ ਮਿਲਦੀਆਂ, ਲੈ ਲਾ।
ਫਿਰ ਲਿਆ ਮੈਂ ਜਿਹੜੇ ਪੈਸੇ ਫੜਾਏ 20,000 ਰੁਪਇਆ ਹੁਣ ਲਿਆ ਕੇ ਦਵਾ ਕੇ ਮੇਰੇ।
ਪੈਸਾ ਮੈਨੂੰ ਤਾਂ ਨਹੀਂ ਫੜਾ, ਤੇਰੀ ਮੰਮੀ ਨੂੰ ਫੜਾ, ਲੈ ਲਿਆ ਤੂੰ ਬਸ, ਜਦੋਂ ਆ ਗਏ ਤੂੰ ਲੈ ਜੀ, ਮੇਰੇ ਕੋਲ ਤਾਂ ਡੱਕਾ ਡਾਲਾ
ਫਿਰ ਮੇਰੀ ਮਾਂ ਨੂੰ ਮਿਲਿਆ ਦੇ ਮੇਰੇ ਨਾਲ। ਲੈ ਜੀ ਕੋ ਤੂੰ ਤੇਰੇ ਕੋਲੇ ਪੈਸੇ ਨਹੀਂ ਹੋਣਾ, ਜੇਬ 'ਚ ਪਿਆ ਰਿਹਾ ਭਰੀ ਆ ਗੱਟੀ ਆ ਜੇਬ ਤੇਰੀ ਆ ਖੋਲ ਕੇ ਦਿਖਾਈ ਵਧੀਆ।
ਹੈ ਹੀ ਨਹੀਂ, ਹੈ ਹੀ ਨਹੀਂ, ਹੈ ਨਹੀਂ, ਹੈ ਨਹੀਂ। ਮੈਂ ਕੰਮ ਕਰਦਾ ਬਾਈ, ਫੇਰ ਲਿਆਉਣਾ, ਕਮਾ ਕੇ ਲਿਆਉਣਾ।
ਦੇਖੋ ਲਿਆਉਣਾ ਕੋਈ ਮੇਰੀ ਪੈਸਾ ਜੇਬ 'ਚ ਪਾਈ ਬੈਠਾ ਯਾਰ, ਰੋਟੀ ਤੂੰ ਦਿੰਦਾ ਨਹੀਂ।
ਮੈਨੂੰ ਕਿੱਦੇ ਫੜਾਇਆ ਤਾਂ ਮੈਨੂੰ ਤਾਂ ਡੱਕਾ ਨਹੀਂ ਫੜਾਉਣਾ ਡਾਲ
ਫਿਰ ਚੰਗਾ ਗੋਲੀਆਂ ਜੋ ਫਿਰਦਾ ਦੇ ਦੇ, ਹੁਣ ਤਾਂ ਹੈ ਨਹੀਂ ਮੇਰੇ ਕੋਲੇ, ਮੈਂ ਤਾਂ ਬੀੜੀਆਂ ਪੱਤੀਆਂ ਪੀ ਆਇਆ।
ਨਾ। ਉੱਥੇ ਗੋਲੀਆਂ ਦਾ ਫਰੀ ਦੇ ਦੇਣੇ, ਵਗ ਜਾ ਲੈ ਯਾਰ।
ਮੈਂ ਗੋਲੀਆਂ ਮੁੱਕੀਆਂ ਪਈਆਂ ਨਾਲੇ ਉਹ ਲਿਆਉਂਗਾ।
ਹੈ ਨਹੀਂ ਮੇਰੇ ਕੋਲ ਤਾਂ ਯਾਰ ਡੱਕਾ ਡਾਲ ਬਸ।
ਦੇ ਦੇ ਯਾਰ, ਐਂ ਕਰਦਾ 500 ਹੀ ਦੇ ਦੇ ਬਾਪਾ ਬਣ ਕੇ ਯਾਰ।
ਨਾ, ਡੱਕਾ ਡਾਲ ਨਹੀਂ ਮੇਰੇ ਕੋਲ ਤਾਂ।
ਐਡਾ ਚੌਰਾ ਬੁੜਾ ਹੀ ਨਹੀਂ ਦਿੰਦਾ ਤੈਨੂੰ ਭਾਈ, ਜਾਣਾ ਹੀ ਪਊਗਾ ਕਿਸੇ ਕੋਲ ਹੋਰ।
ਮਾਂ ਹਜੇ ਵੀ ਨਹੀਂ ਆਈ, ਪਤਾ ਨਹੀਂ ਕਿੱਧਰ ਗਈ ਹੈ, ਕਿਹੜਾ ਵੇਲਾ ਹੋ ਗਿਆ ਗਈ ਨੂੰ। ਦੀਦੀ ਵੀ ਨਹੀਂ ਕਿਤੇ ਆਉਂਦੀ।
ਨਹੀਂ, ਮੈਂ ਕਿੱਥੇ ਜਾਣਾ, ਮੈਂ ਤਾਂ ਇਹਨਾਂ ਦੇ ਗਈ ਸੀਗੀ।
ਨੀ ਮਾਂ, ਕਿਹੜਾ ਵੇਲਾ ਹੋ ਗਿਆ ਮੈਨੂੰ ਦੇਖੀ ਇਹਨੂੰ, ਕਿੱਥੇ ਗਈ ਸੀ ਤੂੰ?
ਨਾ ਕੱਪੜੇ ਤਾਂ ਸੁੱਕਣੇ ਪਾ ਦਿੰਦੀ।
ਕੱਪੜੇ ਤਾਂ ਸੁੱਕਣੇ ਪਾ ਲਊ, ਮੈਨੂੰ ਚਾਹ ਦੀ ਘੁੱਟ ਤਾਂ ਕਰ ਦਿੰਦੀ।
ਨੀ ਧੀਏ, ਤੈਨੂੰ ਚਾਹ ਦੀ ਘੁੱਟ ਤਾਂ ਕਰ ਦਿੰਨੀ ਆ, ਤੇ ਆਇਆ ਨੀ ਤੇਰੇ ਸਹੁਰਿਆਂ ਤੋਂ ਫੋਨ?
ਕਿਸੇ ਦਾ ਨਹੀਂ ਆਇਆ, ਮੈਨੂੰ ਤਾਂ ਕਿਹੜਾ ਵੇਲਾ ਹੋ ਗਿਆ ਦੇਖੀ ਜਾਂਦੀ ਨੂੰ, ਮੈਂ ਤਾਂ ਹਾਰ ਕੇ ਇੰਸਟਾਗ੍ਰਾਮ ਦੇਖਣ ਲੱਗ ਗਈ।
ਪੁੱਤ, ਤੂੰ ਤਾਂ ਇੰਸਟਾਗ੍ਰਾਮ ਦੇਖਣ ਲੱਗੀ। ਜਦੋਂ ਮੈਂ ਬਾਹਰ ਨਿਕਲਦੀ ਆ ਨਾ, ਲੋਕ ਇੰਨੇ ਇੰਨੇ ਮਿਹਣੇ ਮਾਰਦੇ ਨੇ, ਅਕੇ ਕੁੜੀ ਤਾਂ ਤੂੰ ਕੱਲ ਵਿਆਹੀ ਸੀ, ਬਾਹਰ ਚ ਬੈਠੀ ਹੈਗੀ, ਅਕੇ ਵਿਚੋਲੇ ਨੂੰ ਵੀ ਨੀ ਸੰਗ ਸ਼ਰਮ ਸੀਗੀ।
ਫਿਰ ਹੁਣ ਮੇਰੇ ਕੀ ਸਾਰੇ ਆ, ਮੈਂ ਕਿਹੜਾ ਉਹਨੂੰ ਕਿਹਾ ਸੀ ਵੀ ਕਰ ਲਿਆ ਕਰ ਨਸ਼ਾ? ਮੈਂ ਉਹਨੂੰ ਕਿਹਾ ਸੀ? ਮੈਂ ਫੜਾ ਕੇ ਆਈ ਸੀ ਉਹਨੂੰ। ਹੁਣ ਨਹੀਂ, ਅਗਲੇ ਦੀ ਮਰਜ਼ੀ, ਮੈਂ ਕੀ ਕਰ ਸਕਦੀ ਹਾਂ ਇਹਦੇ ਵਿੱਚ?
ਨੀ ਧੀਏ, ਤੂੰ ਦੇਖਿਆ ਆਪਦੀ ਅੱਖੀਂ ਵੀ ਨਸ਼ਾ ਕਰਦਾ ਜਾਂ ਨਾ ਕਰਦਾ? ਕਈ ਵਾਰ ਪੁੱਤ ਲੋਕਾਂ ਦੇ ਕਹੇ ਕਹਾਏ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਮੇਰੀ ਗੱਲ ਸੁਣ ਮਾਂ, ਐਂ ਤਾਂ ਕੋਈ ਕਹਿੰਦਾ ਨਹੀਂ, ਬਿਨ ਗੱਲ ਤੋਂ ਕੋਈ ਮੈਨੂੰ ਨਹੀਂ ਕਹਿੰਦਾ ਹੈਗਾ ਵੀ ਤੂੰ ਨਸ਼ਾ ਕਰਦੀ ਆ। ਮੈਨੂੰ ਕਿਸੇ ਨੇ ਕਿਹਾ ਜਾਂ ਮੈਨੂੰ ਕਦੇ ਕਿਸੇ ਨੇ ਆਖਿਆ ਵੀ ਤੂੰ ਆਹ ਕੰਮ ਕੀਤਾ ਗਾ? ਜੇ ਆਪਾਂ ਕੋਈ ਕੰਮ ਕਰਦੇ ਆ, ਆਪਾਂ ਨੂੰ ਫੇਰ ਹੀ ਕਹਿੰਦਾ ਅਗਲਾ, ਬਿਨ ਗੱਲ ਤੋਂ ਤਾਂ ਨਹੀਂ ਕੋਈ ਕਹਿੰਦਾ। ਅਗਲਿਆਂ ਦੇ ਮਾਂ ਪਿਓ ਦੇ ਕਿਹੜਾ ਦਿਮਾਗ ਤੇ ਠਿੱਕਰਾ ਮੁੱਦਾ ਵੱਜਿਆ ਵੀ ਉਹਨੂੰ ਬਿਨ ਗੱਲ ਤੋਂ ਭੰਡੀ ਜਾਂਦੇ ਆ ਉਹ।
ਪੁੱਤ, ਮੈਨੂੰ ਤਾਂ ਇਹ ਸੋਚ ਵੜ ਵੜ ਖਾਈ ਜਾਂਦੀ ਆ। ਇੱਕ ਤੇਰਾ ਪਿਓ ਨੇ ਸਿਰ ਤੇ, ਜੇ ਉਹ ਹੋਵੇ ਤਾਂ ਉਹ ਪੁੱਤ, ਤੇਰਾ ਪਿਓ ਹੁੰਦਾ, ਉਹ ਥੋੜੀ ਘਣੀ ਓਹੜ ਪੋਹੜ ਕਰ ਲੈਂਦਾ। ਹੁਣ ਮੈਂ ਕੱਲੀ ਬੁੜੀ ਜਾਵਾਂ ਵੀ ਕਿੱਥੇ? ਵਿਚੋਲਨ ਨੂੰ ਉਦੋਂ ਮੈਂ ਬਥੇਰਾ ਪਿੱਟੀ ਆ ਵੀ ਭਾਈ ਤੂੰ ਦੇਖ ਕੇ ਰਿਸ਼ਤਾ ਕਰਾ ਦੀ। ਮੈਂ ਤਾਂ ਮਸਾਂ ਚਾਵਾਂ ਲਾਡਾਂ ਨਾਲ ਆਪਦੀ ਧੀ ਪਾਲੀ ਸੀ, ਮੈਨੂੰ ਕੀ ਪਤਾ ਸੀਗਾ ਵੀ ਇਹੋ ਜਿਹੇ ਕੰਜਰਾਂ ਦੇ ਪੱਲੇ ਪਾ ਦੇਣਗੇ।
ਗੱਲ ਸੁਣ ਲਾ ਮਾਂ ਮੇਰੀ ਇੱਕ, ਉਹਨਾਂ ਨੂੰ ਕਹਿ ਦੇ ਵੀ ਨਾ ਤਾਂ ਮੈਂ ਜਾਵਾਂ ਅੱਜ ਤੇ ਨਾ ਜਾਵਾਂ ਕੱਲ। ਇੰਨਾ ਇੰਨਾ ਨਸ਼ਾ ਕਰਦਾ, ਮੈਂ ਚਾਰ ਦਿਨਾਂ ਨੂੰ ਉਹਦੇ ਜਵਾਕਾਂ ਨੂੰ ਕਿੱਥੋਂ ਪਾਲੂੰਗੀ ਫਿਰ?
ਧੀਏ, ਨਾ ਤਾਂ ਜਾਏ ਬਿਨਾਂ ਸਰੇ, ਨਾ ਅੱਜ ਨਾ ਸਵੇਰੇ, ਜਾਣਾ ਤਾਂ ਤੈਨੂੰ ਉਹ ਘਰੇ ਹੀ ਪਊਗਾ। ਪੁੱਤ, ਅੱਜ ਉਹ ਨਸ਼ੇ ਕਰਦਾ, ਜੇ ਕੱਲ ਨੂੰ ਮੈਂ ਤੇਰਾ ਕਿਤੇ ਹੋਰ ਵਿਆਹ ਕਰਤਾ, ਜੇ ਇਦੋਂ ਵੀ ਨਸ਼ੇੜੀ ਟੱਕਰ ਗਿਆ, ਫਿਰ ਆਪਾਂ ਕਰਾਂਗੇ ਵੀ ਕੀ? ਮਾਵਾਂ ਧੀਆਂ ਜਾਵਾਂਗੇ ਵੀ ਕਿੱਥੇ?
ਗੱਲ ਸੁਣ ਮਾਂ ਮੇਰੀ, ਹਜੇ ਮੇਰੀ ਉਮਰ ਹੀ ਕੀ ਆ? ਚਾਰ ਦਿਨਾਂ ਨਾਲੇ ਮੈਂ ਆਪਦੇ ਜਵਾਕਾਂ ਦੀ ਜ਼ਿੰਦਗੀ ਖਰਾਬ ਕਰੂੰ? ਕੀ ਤਾਂ ਉਹ ਜਵਾਕਾਂ ਨੂੰ ਲਿਆ ਕੇ ਖਵਾਊਗਾ, ਕੀ ਮੈਨੂੰ ਖਵਾਊਗਾ, ਕਿੱਥੋਂ ਉਹ ਪੜ੍ਹਾਈ ਲਿਖਾਈ ਕਰਾਊਗਾ ਉਹਨਾਂ ਦੀ?
ਪੁੱਤ, ਉਹ ਤਾਂ ਤੇਰੀ ਗੱਲ ਠੀਕ ਆ, ਉਹ ਤਾਂ ਮੈਂ ਗੱਲ ਮੰਨਦੀ ਆਂਗੀ, ਪਰ ਨਾ ਮੈਨੂੰ ਵਿਚੋਲਣ ਨਾਲ ਗੱਲ ਕਰਨ ਦੇ, ਦੇਖਦੀ ਆ ਵਿਚੋਲਣ ਕਹਿੰਦੀ ਕੀ ਹੈਗੀ। ਚੱਲ ਤੂੰ ਆਹ ਲੀੜੇ ਸੁੱਕਣੇ ਪਾ ਦੇ, ਐਵੇਂ ਨਾ ਸੋਚ ਕਰ, ਨਾ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ।
ਲੈ 2 ਦਿਨ ਹੋ ਗਏ, ਮੌਸਮ ਇੰਨਾ ਖਰਾਬ ਹੋਇਆ ਪਿਆ, ਕਿਸੇ ਪਾਸੇ ਆਉਣ ਜਾਣ ਜੋਗਰੇ ਵੀ ਨਹੀਂ ਹੈਗੇ।
ਰਾਜਵੀਰ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਤਾਂ ਪੁੱਤ ਤੇਰੀ ਠੀਕ ਆ ਗੀ।
ਤੂੰ ਕਿਵੇਂ ਆ ਗਈ?
ਲੈ ਧੀਏ, ਤੈਨੂੰ ਨਹੀਂ ਪਤਾ ਵੀ ਕਿਵੇਂ ਆ ਗਈ? ਤੈਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਹੈਗਾ। ਕੁੜੀ ਤਾਂ ਮੇਰੀ ਬਾਹਰ 'ਚ ਬੈਠੀ ਆ, ਨਾ ਤਾਂ ਮੈਥੋਂ ਉਹ ਚੱਲੀ ਜਾਂਦੀ ਆ, ਸਾਰਾ ਦਿਨ ਬਿਰ-ਬਿਰ ਕਰੀ ਜਾਂਦੀ ਆ।
ਫਿਰ ਹੁਣ ਚਾਚੀ ਮੈਂ ਵੀ ਕੀ ਕਰ ਸਕਦੀ ਆ ਇਹਦੇ ਚ ਹਨਾ? ਵਿਚੋਲੇ ਤਾਂ ਤੈਨੂੰ ਪਤਾ ਵਿਆਹ ਤੱਕ ਹੀ ਹੁੰਦੇ ਨੇਗੇ, ਨਾਲੇ ਮੈਂ ਕਿਹੜਾ ਅਗਲੇ ਦੇ ਢਿੱਡ 'ਚ ਬੜੀ ਆ।
ਪੁੱਤ, ਵਿਚੋਲੇ ਤਾਂ ਹੁੰਦੇ ਨੇ ਵਿਆਹ ਤੱਕ, ਮੰਨਿਆ ਤੇਰੀ ਗੱਲ, ਪਰ ਵਿਚੋਲਿਆਂ ਨੇ ਮਾੜਾ ਮੋਟਾ ਤਾਂ ਦੇਖਣਾ ਸੀ। ਮੇਰੀ ਧੀ ਤਾਂ ਸੋਨੇ ਡੋਬ ਕੇ ਰੱਖਤੀ, ਆਪ ਤਾਂ ਤੂੰ ਸੱਪ ਪਵਾ ਕੇ ਆ ਬੈਠ ਗਈ।
ਲੈ ਛਾਂਪ ਤਾਂ ਹੁਣ ਫਿਰ ਜਦੋਂ ਅਗਲਾ ਰਿਸ਼ਤਾ ਕਰਾਊਗਾ ਛਾਂਪ ਤਾਂ ਪਵਾਊਗਾ। ਤੁਸੀਂ ਵੀ ਮਾੜੀ ਮੋਟੀ ਛਾਣਬੀਣ ਕਰਨੀ ਸੀਗੀ। ਦੇਖ ਲੈ, ਧੀ ਦਾ ਮਾਂ ਪਿਓ ਤਾਂ ਸਭ ਕੁਝ ਦੇਖਦਾ ਹੁੰਦਾ। ਤੁਹਾਨੂੰ ਤਾਂ ਕਿਰਾ ਐਂ ਕਾਹਲ ਹੋ ਗਈ ਵੀ ਕੁੜੀ ਨੂੰ ਵਿਆਹ ਕੇ ਤੋਰ ਦਈਏ।
ਨੀ ਧੀਏ, ਜੇ ਮੇਰੇ ਬੰਦਾ ਸਿਰ ਤੇ ਹੁੰਦਾ ਫਿਰ ਤਾਂ ਉਹ ਤੁਰਿਆ ਫਿਰਦਾ। ਮੈਂ ਤਾਂ ਤੇਰੇ ਤੇ ਯਕੀਨ ਕੀਤਾ ਸੀਗਾ ਵੀ ਚੱਲ ਭਾਈ ਹੈਗੀ ਹੈਗੀ ਸਾਡੇ ਗਵਾਂਢ ਮੱਥੇ ਹੈਗਾ।
ਚਾਚੀ ਗੱਲ ਸੁਣ ਮੇਰੀ, ਇਰਾਦਾ ਤਾਂ ਮੇਰਾ ਵੀ ਨਹੀਂ ਸੀਗਾ ਇਹ ਜਿਹਾ। ਦੇਖ ਲੈ ਤੇਰੀ ਧੀ ਨੂੰ ਡੋਬ ਕੇ ਮੈਂ ਕਿੱਥੇ, ਉਹੀ ਗੱਲ ਲੇਖਾਂ ਤਾਂ ਅੱਗੇ ਜਾ ਕੇ ਦੇਣਾ ਹੀ ਪੈਂਦਾ ਹੁੰਦਾ। ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਬੰਦੇ ਐਡੇ ਚੰਦਰੇ ਨਿਕਲਣਗੇ। ਬਾਕੀ ਸਿਰੇ ਕੁੜੀ ਦਾ ਸੱਸ ਸਹੁਰਾ ਤਾਂ ਠੀਕ ਹੈ, ਮੁੰਡਾ ਨਾ ਥੋੜਾ ਜਿਹਾ ਆਪ ਹੀ ਮੁੰਡੇ 'ਚ ਹੀ ਕਾਣ ਮੀਣ ਹੈਗੀ।
ਪੁੱਤ, ਸੱਸ ਸਹੁਰੇ ਨਾਲ ਜ਼ਿੰਦਗੀ ਕੱਟਣੀ ਤਾਂ ਨਹੀਂ, ਕੱਟਣੀ ਤਾਂ ਉਹਨੇ ਆਪਦੇ ਬੰਦੇ ਨਾਲ ਗੀ।
ਆਕੇ ਰੋਟੀ ਭਾਵੇਂ ਘੱਟ ਖਾ ਲੇ ਤੇ ਨਸ਼ਾ ਪੱਤਾ ਨਾ ਕਰਦਾ ਹੋਵੇ, ਤੇ ਉਹ ਤਾਂ ਇੰਨਾ ਨਾ ਨਸ਼ਾ ਝੁਲਸਦਾ। ਮੈਂ ਤਾਂ ਕੁੜੀ ਨੂੰ ਇੰਨਾ ਵੀ ਕਹਿ ਕੇ, ਮੈਂ ਤਾਂ ਕੁੜੀ ਨੂੰ ਐਂ ਵੀ ਕਹਿ ਕੇ ਦੇਖ ਲਿਆ ਵੀ ਕਿਸੇ ਤੇ ਕਦੇ ਯਕੀਨ ਨਹੀਂ ਕਰੀਦਾ ਹੁੰਦਾ, ਵੀ ਤੂੰ ਆਪਦੇ ਅੱਖੀ ਦੇਖਿਆ। ਹੁਣ ਪੁੱਤ ਮੇਰੀ ਧੀ ਤਾਂ ਨਹੀਂ ਝੂਠ ਬੋਲਦੀ, ਉਹਨੇ ਆਪਦੇ ਅੱਖੀ ਦੇਖਿਆ ਮਨ ਮਨ ਨਸ਼ਾ ਕਰਦਾਗਾ।
ਚੱਲ ਕੋਈ ਨਹੀਂ ਚਾਚੀ, ਤੂੰ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਮੰਨ ਕਿਸੇ ਵੀ ਗੱਲ ਦੀ, ਮੈਂ ਹੈਗੀ ਆ ਨਾ। ਜੇ ਹੁਣ ਮੈਂ ਰਿਸ਼ਤਾ ਕਰਾਇਆ, ਕੋਈ ਗੱਲ ਨਹੀਂ, ਮੈਂ ਪੂਰ ਵੀ ਚੜਾਉਂਗੀ ਹੁਣ ਇਸ ਗੱਲ ਨੂੰ। ਮੈਂ ਨਾ ਜਾ ਕੇ ਆਉਣੀ ਆ ਉਹਨਾਂ ਦੇ ਪਿੰਡ, ਕਹਿ ਕੇ ਆਉਣੀ ਆ ਉਹਦੇ ਮਾਪਿਓ ਨੂੰ, ਜਾਂ ਤਾਂ ਵੀ ਭਾਈ ਆਪਦੇ ਨੂੰ ਸੁਧਾਰੋ, ਨਹੀਂ ਸਾਡੇ ਨਾਲ ਇੱਕ ਪਾਸਾ ਕਰ ਲਓ।
ਨੀ ਧੀਏ, ਉਹ ਤਾਂ ਹੁਣ ਐਂ ਕਹੀ ਜਾਂਦੀ ਆ ਮੇਰੀ ਧੀ ਤਾਂ, ਆਖੇ ਕਿਤੇ ਹੋਰ ਦੇਖ ਲਾ, ਜੇ ਕਿਤੇ ਇਦੋਂ ਵੀ ਨਸ਼ੇੜੀ ਮਿਲ ਗਿਆ, ਮੈਂ ਕੱਲੀ ਬੁੜੀ ਜਾਊਂ ਵੀ ਤਾਂ ਜਾਊਂ ਕਿੱਥੇ?
ਕੋਈ ਨਹੀਂ ਚਾਚੀ, ਫਿਰ ਤੂੰ ਇਸ ਗੱਲ 'ਚ ਕੀ ਕਰ ਲੇਂਗੀ? ਉਹਦੇ ਕਰਮ ਉਹਦੇ ਨਾਲ ਨੇਗੇ, ਜਿਹੜੀ ਕੁਛ ਮਹਾਰਾਜ ਨੇ ਲਿਖਤਾ ਉਹਦਾ ਜ਼ਿੰਦਗੀ 'ਚ ਹੋ ਕੇ ਹੀ ਰਹਿੰਦਾ, ਨਾ ਤੂੰ ਰੋਕ ਸਕੇ ਨਾ ਮੈਂ ਰੋਕ ਸਕਾਂ।
ਨੀ ਧੀਏ, ਸਾਡੇ ਤਾਂ ਕਦੇ ਇਹੋ ਜਿਹਾ ਕੁਝ ਹੋਇਆ ਨਹੀਂ। ਮੈਂ ਤਾਂ ਤੇਰੇ ਤੇ ਯਕੀਨ ਕਰਕੇ ਨਾ ਤੇਰੀ ਝੋਲੀ ਪਾਈ ਸੀ ਆਪਦੀ ਧੀ, ਪਰ ਮੈਨੂੰ ਨਹੀਂ ਪਤਾ ਸੀ ਵੀ ਸਾਡੇ ਮਾਵਾਂ ਧੀਆਂ ਦੇ ਕਰਮ ਹੀ ਪੁੱਟੇ ਨੇਗੇ।
ਚੱਲ ਕੋਈ ਨਹੀਂ ਚਾਚੀ, ਹੁਣ ਮੇਰਾ ਨਾ ਤੂੰ ਚਿੱਤ ਖਰਾਬ ਕਰ। ਹੁਣ ਜਿਹੜੀ ਗੱਲ ਹੋਣੀ ਸੀ ਹੋ ਗਈ, ਕੋਈ ਗੱਲ ਨਹੀਂ। ਜਦੋਂ ਟਾਈਮ ਉਹੀ ਗੱਲ ਮਾੜਾ ਹੋਵੇ ਨਾ ਤਾਂ ਸਭ ਕੁਝ ਸਹਿਣਾ ਪੈਂਦਾ, ਦਿਨ ਚੰਗੇ ਵੀ ਆਉਣਗੇ, ਹਟ ਜੂ ਆਪੇ। ਕੋਈ ਗੱਲ ਨਹੀਂ, ਮੈਂ ਕਰੂੰਗੀ ਗੱਲ ਉਹਨਾਂ ਨਾਲ।
ਨੀ ਧੀਏ, ਕਦੋਂ ਚੰਗੇ ਆਉਣਗੇ? ਜੇ ਬਾਹਰ ਨਿਕਲਦੀਆਂ ਤਾਂ ਲੋਕ ਮਿਹਣੇ ਮਾਰਦੇ ਨੇਗੇ, ਜੇ ਘਰੇ ਵੜਦੀਆਂ ਤਾਂ ਆਪਦੀ ਧੀ ਦਾ ਮੂੰਹ ਦੇਖ ਕੇ ਨਾ ਉਦੋਂ ਵੀ ਕਾਲਜੇ 'ਚ ਖੋਹ ਪੈਂਦੀ ਹੈਗੀ ਵੀ ਧੀ ਤਾਂ ਮੈਂ ਵਿਆਹੀ ਸੀਗੀ, ਐ ਥੋੜੀ ਵਿਆਹੀ ਸੀ ਵੀ ਮੇਰੇ ਬਾਰ ਤੇ ਬੈਠੀ ਰਹੇ।
ਚੱਲ ਕੋਈ ਨਹੀਂ ਚਾਚੀ, ਦੁਨੀਆ ਤੇਰੇ ਤੋਂ ਵੀ ਦੁਖੀ ਪਈ ਆ। ਚੱਲ ਇਹ ਤਾਂ ਕੋਈ ਗੱਲ ਨਹੀਂ, ਮੈਂ ਕਰਦੀ ਆ ਬਾਕੀ ਸਿਰੇ ਗੱਲ ਉਹਨਾਂ ਨਾਲ, ਕਹਿਣੀ ਆ ਉਹਨਾਂ ਨੂੰ ਜਾ ਕੇ ਵੀ ਭਾਈ ਆਈ ਨਹੀਂ ਗੱਲ ਲੋਟ ਆਉਂਦੀ ਹੈਗੀ।
ਪੁੱਤ ਬਣ ਕੇ ਜਿਵੇਂ ਮਰਜ਼ੀ ਕਰ, ਧੀ ਤਾਂ ਦੇਖ ਮੈਂ ਉੱਥੇ ਹੀ ਵਸਾਉਣੀ ਹੈਗੀ ਆਪਦੀ, ਹੋਰ ਤਾਂ ਬਾਰੀ ਬਾਰੀ ਤਾਂ ਥਾਂ ਠਿਕਾਣੇ ਵੀ ਨਹੀਂ ਲੱਭੇ ਜਾਂਦੇ। ਤੇਰੇ ਤੇ ਯਕੀਨ ਕੀਤਾਗਾ, ਉਹੀ ਗੱਲ ਹੈ, ਜੇ ਮੈਂ ਕੱਲੀ ਜਾਣੀ ਹੈਗੀ, ਜਾਵਾਂ ਤਾਂ ਮੈਂ ਜਾਵਾਂ ਕਿੱਥੇ? ਜੇ ਬੰਦਾ ਹੋਵੇ ਸਿਰ ਤੇ ਉਹ ਤਾਂ ਸੌ ਥਾਵੇਂ ਜਾਂਦਾਗਾ, ਤੇ ਬੁੜੀ ਤੀਵੀਂ ਕਿੱਥੇ ਜਾਊਗੀ?
ਚੱਲ ਕੋਈ ਨਹੀਂ ਚਾਚੀ, ਮੈਂ ਹੈਗੀ ਆ, ਮੈਂ ਤੈਨੂੰ ਕਹਿ ਤਾ ਨਾ ਵੀ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ ਗੱਲ ਦੀ। ਕੋਈ ਨਹੀਂ, ਤਾਂ ਹੁੰਦੀਆਂ ਹੀ ਰਹਿੰਦੀਆਂ ਨੇਗੀਆਂ ਮਾੜੀਆਂ ਮੋਟੀਆਂ।
ਪੁੱਤ ਟੈਨਸ਼ਨ ਤਾਂ ਕਿਉਂ ਨਾ ਲਵਾਂ, ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ। ਜਿਹਦੀਆਂ ਧੀਆਂ ਬਾਹਰ ਚ ਬਹਿ ਜਾਂਦੀਆਂ ਨੇ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੇ।
ਗੱਲ ਤਾਂ ਸਹੀ ਹੈ ਚਾਚੀ, ਪਹਿਲਾਂ ਧੀਆਂ ਉਹੀ ਗੱਲ ਅਗਲਾ ਮਟਿਆਰਾਂ ਕਰਦਾ ਹਨਾ, ਫਿਰ ਉਹਨਾਂ ਦੇ ਵਿਆਹ ਦੀ ਸੋਚ ਹੋ ਜਾਂਦੀ ਆ, ਗਾਹਾਂ ਅਗਲਾ ਅੱਧਾ ਘਰ ਲਾ ਕੇ ਧੀਆਂ ਦਾ ਵਿਆਹ ਕਰਦਾ, ਜੇ ਅੱਗੋਂ ਨਸ਼ੇੜੀ ਟੱਕਰ ਜੇ, ਚੰਗਾ ਘਰ ਨਾ ਟੱਕਰੇ, ਫੇਰ ਫੇਰ ਸਾਰੀ ਉਮਰ ਦਾ ਰੋਣਾ ਹੋ ਜਾਂਦਾ।
ਪੁੱਤ ਧੀਆਂ ਨੂੰ ਕਾਹਤੋਂ ਰੋਂਦੇ ਨੇ ਲੋਕ? ਆਹੀ ਰੋਂਦੇ ਨੇ।
ਆਹੋ, ਕਹਿੰਦੇ ਤਾਂ ਹੁੰਦੇ ਆ ਕਿ ਧੀ ਦੇ ਕਰਮ ਨਾ ਮਾੜੇ ਹੋਣ, ਧੀਆਂ ਦਾ ਕੀ ਹੈ।
ਪੁੱਤ ਚੱਲ ਤੂੰ ਜਾ ਕੇ ਉਹਨਾਂ ਨਾਲ ਗੱਲ ਕਰ, ਵੀ ਉਹਨਾਂ ਨੂੰ ਕਹਿ ਵੀ ਭਾਈ ਲੈ ਜਾਣ ਮੁੰਡੇ ਨੂੰ, ਤੋਰ ਦੇਣ। ਥੋੜਾ ਕਹਿਣਾ ਤੂੰ ਵੀ ਕਹਿ ਕੇ ਦਾਬ ਪਾ ਵੀ ਉਹ ਸੁਧਰ ਜੇ।
ਕੋਈ ਨੀ ਚਾਚੀ, ਤੂੰ ਟੈਨਸ਼ਨ ਨਾ ਲੈ, ਮੈਂ ਪੂਰੀ ਦਾਬ ਪਾ ਕੇ ਆਊਂ ਉਹਨਾਂ ਤੇ, ਮੈਂ ਕਹਿ ਕੇ ਆਉਣੀ ਆ ਜਾ ਕੇ, ਅੱਜ ਹੀ ਜਾਨੀ ਆ ਫਿਰ ਮੈਂ।
ਚੰਗਾ ਪੁੱਤ।
ਠੀਕ ਹੈ ਚਾਚੀ।
ਚੰਗਾ ਪੁੱਤ।
ਚਾਹ ਤਾਂ ਪੀ ਜਾਂਦੀ।
ਨਾ ਪੁੱਤ, ਚਾਹ ਨੀ ਮੈਂ ਪੀਂਦੀ।
ਆ ਦੇਖ ਲਾ ਲੈ, ਪਹਿਲੀ ਵਾਰੀ ਇਹੋ ਜਿਹਾ ਕੰਮ ਹੋਇਆ ਮੇਰੇ ਨਾਲ। ਰਿਸ਼ਤੇ ਤਾਂ ਮੈਂ ਬਥੇਰੇ ਕਰਾਏ ਨੇ, ਆਹ ਪਤਾ ਨਹੀਂ ਮੈਨੂੰ ਤਾਂ ਕਿਉਂ ਨਹੀਂ ਪਰਖ ਆਈ, ਕੀ ਮੇਰੀਆਂ ਅੱਖਾਂ ਤੇ ਪੱਟੀ ਵੱਜੀ ਗਈ ਜਿਹੜੀ ਮੈਨੂੰ ਪਰਖ ਹੀ ਨਹੀਂ ਆਈ ਬੰਦੇ ਦੀ। ਨਹੀਂ ਮੈਂ ਤਾਂ ਇੰਨੇ ਰਿਸ਼ਤੇ ਕਰਾਏ ਆ, ਕਦੇ ਮਾਰੀ ਨਹੀਂ ਖਾਧੀ ਕਿਸੇ ਗੱਲ ਦੀ। ਚਲ ਅੱਜ ਹੀ ਜਾ ਕੇ ਆਉਣੀ ਆ ਮੈਂ ਉਹਨਾਂ ਦੇ।
ਆਪਣੇ ਮੁੰਡੇ ਦੀ ਵਿਚੋਲਣ ਤੁਰੀ ਆਉਂਦੀ ਹੈ।
ਹਾਂ, ਉਹੀ ਹੈ।
ਅੱਛਾ, ਇਹ ਕਿਵੇਂ ਆ ਗਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ ਹੋ, ਠੀਕ ਰਹਿੰਦੇ ਹੋ?
ਵਧੀਆ ਭਾਈ, ਠੀਕ ਹੈ, ਜਿਹੜਾ ਟਾਈਮ ਪਾਸ ਹੋ ਗਿਆ।
ਚਲੋ ਭਾਈ, ਤੁਸੀਂ ਤਾਂ ਠੀਕ ਹੀ ਰਹਿੰਦੇ ਹੋ। ਗੱਲ ਕਰ ਹੁਣ ਤੁਸੀਂ ਮੁੰਡੇ ਬਾਰੇ ਵੀ ਸੋਚਿਆ ਕੁਛ ਮਾੜਾ ਮੋਟਾ ਕਿ ਨਹੀਂ?
ਕੀ ਸੋਚ ਕੇ ਭਾਈ, ਕੋਈ ਸੋਚਣ ਵਾਲੀ ਗੱਲ ਹੀ ਨਹੀਂ।
ਉਦੋਂ ਤਾਂ ਤੁਸੀਂ ਮੈਨੂੰ ਇੰਨੀ ਦਾਬ ਪਾਈ ਗਏ ਵੀ ਭਾਈ ਰਿਸ਼ਤਾ ਕਰਾ ਦੇ ਮੁੰਡੇ ਨੂੰ, ਰਿਸ਼ਤਾ ਕਰਾ ਦੇ। ਇਹ ਤਾਂ ਚੱਲ ਤੁਹਾਡੇ ਨਾਲ ਆਉਣੀ ਜਾਣੀ ਸੀਗੀ ਤੇ ਮੇਰੇ ਸਹੁਰੇ ਦੀ ਲਿਹਾਜ਼ ਸੀ, ਤਾਂ ਕਰਕੇ ਤੁਹਾਡੇ ਮੁੰਡੇ ਨੂੰ ਰਿਸ਼ਤਾ ਕਰਾਤਾ। ਜੇ ਮੈਨੂੰ ਆਹ ਲਾਂਭੇ ਦਾ ਪਤਾ ਹੁੰਦਾ ਨਾ ਵੀ ਤੁਹਾਡਾ ਮੁੰਡਾ ਆਹ ਲੱਛਣ ਕਰਦਾ, ਮੈਂ ਕਿਉਂ ਬਗਾਨੀ ਧੀ ਡੋਬਦੀ ਐਵੇਂ, ਮੈਨੂੰ ਕੀ ਲੋੜ ਸੀਗੀ?
ਉਹ ਫਿਰ ਕੀ ਪਤਾ ਹੁੰਦਾ ਭਾਈ ਕਦੋਂ ਬੰਦਾ ਵਿਗੜ ਜੇ।
ਪਰ ਹਾਂ, ਮਾਂ ਪਿਓ ਕਦੋਂ ਕਹਿੰਦਾ ਹੁੰਦਾ ਆਪਦੇ ਜਵਾਕਾਂ ਨੂੰ ਵੀ ਸਾਡੇ ਜਵਾਕ ਮਾੜੇ ਨੇ, ਹਨਾ?
ਹਾਂ ਹਾਂ,
ਫਿਰ ਤੁਸੀਂ ਹੁਣ ਕਰੋ ਇਹਦਾ ਕੋਈ ਹੱਲ, ਇਹਨੂੰ ਸਮਝਾਓ ਮਾੜਾ ਮੋਟਾ।
ਕੀ ਕਹਿ ਸਕਦੇ।
ਤੇ ਸਮਝਾਉਂਦੇ
ਕਹਿੰਦੇ ਅਸੀਂ ਤਾਂ ਭਾਈ ਬਥੇਰਾ ਕਹਿੰਦੇ ਆ ਵੀ ਭਾਈ ਉਹਦਾ ਟੱਬਰ ਠੀਕ ਨੂੰ ਲਿਆ ਜਾ ਕੇ ਵੀ ਕੰਮ ਧੰਦਾ ਕਰ ਭਾਈ।
ਐਂ ਤਾਂ ਹੁਣ ਨਹੀਂ ਜੀ, ਤੁਹਾਨੂੰ ਨਾ ਮਾੜੀ ਜਿਹੀ ਦਾਬ ਪਾਉਣੀ ਪਊਗੀ, ਐਵੇਂ ਮਾੜਾ ਮੋਟਾ ਝਿੜਕਿਆ ਕਰੋ ਜਵਾਕ ਨੂੰ। ਅੱਜ ਉਹਦੀ ਵੀ ਜ਼ਿੰਦਗੀ ਬਰਬਾਦ ਹੁੰਦੀ ਹੈ, ਨਾਲ ਉਹ ਬਗਾਨੀ ਧੀ ਦੀ ਵੀ ਹੁੰਦੀ ਹੈ ਜ਼ਿੰਦਗੀ ਤਾਂ ਖਰਾਬ।
ਕੀ ਪਤਾ ਹੁਣ ਕੀ ਕਹਿ ਸਕਦੇ ਆ ਭਾਈ, ਕਿਹਦੇ ਚ ਕਸੂਰ ਕੱਢੇ ਆਪਾਂ, ਦੋਨੇ ਇੱਕੋ ਜਿਹੇ ਨੇ, ਕਿਸੇ ਕਿਸੇ ਕਰੀ ਜਾਂਦੇ, ਲੜੀ ਜਾਂਦੇ। ਉਹ ਵੀ ਸਹੁਰੀ ਪੁੱਛਦੇ ਨਹੀਂ, ਕਹਿੰਦੇ ਚੱਕ ਕੇ ਚੁੰਨੀ ਭੱਜ ਗਈ ਬਸ ਬੈਠੀ ਸਾਰੇ।
ਚੱਕ ਕੇ ਚੁੰਨੀ ਭਈ, ਐਂ ਤਾਂ ਕਿਹਦਾ ਜੀ ਕਰਦਾ ਹੁੰਦਾ ਜਾਣ ਨੂੰ ਨਾ। ਤੁਸੀਂ ਮਾੜਾ ਮੋਟਾ ਮੁੰਡੇ ਨੂੰ ਕੁਛ ਕਹਿੰਦੇ ਨਹੀਂ ਹੈਗੇ ਘਰੇ?
ਕਹਿ ਰਹੇ ਆ ਬਥੇਰਾ ਲੜਦੇ ਆ, ਇਹ ਤਾਂ ਵਾਧੂ ਲੜਦੇ ਆ ਭਾਈ।
ਤੇ ਫਿਰ ਖਾਂਦਾ ਪੀਂਦਾ ਕੀ ਹੈ ਉਹ?
ਕੀ ਪਤਾ ਕੀ ਖਾਂਦਾ ਹੁਣ, ਅਸੀਂ ਕਿਹੜਾ ਭਾਈ ਤੈਨੂੰ ਮਗਰ ਮਗਰ ਫਿਰਦੇ ਆ, ਖਾਂਦਾ ਵੀ ਕੋਈ ਨਸ਼ੇ ਵੀ ਕਰਦਾ, ਕੋਈ ਵੱਡੀ ਗੱਲ ਨਹੀਂ ਨਸ਼ਾ ਦੀ।
ਪਤਾ ਤਾਂ ਦੇਖ ਤੁਹਾਨੂੰ ਸਾਰੇ ਹੀ ਹੈਗਾ। ਗੱਲ ਕਰ, ਤੁਸੀਂ ਮੇਰੇ ਕੋਲੋਂ ਨਾ ਲੁੱਕ ਜੀ ਰੱਖੋ, ਮੈਨੂੰ ਤਾਂ ਹੁਣ ਤੁਸੀਂ ਦੱਸ ਹੀ ਦਿਓ ਵੀ ਕੰਮ ਧੰਦਾ ਕਰਦਾ ਜਾਂ ਨਹੀਂ ਕਰਦਾ, ਵੀ ਕੀ ਖਾਂਦਾ ਪੀਂਦਾ ਉਹ। ਉਹੀ ਜਿਹੇ ਹਿਸਾਬ ਨਾਲ ਆਪਾਂ ਉਹਨੂੰ ਦਵਾਈ ਦਵੂਈ ਦਵਾ ਕੇ ਤੇ ਉਹਦਾ ਘਰ ਵਸਾ ਦਾਂਗੇ।
ਸਾਨੂੰ ਪਤਾ ਭਾਈ ਗੁੱਸੇ ਦਾ ਸੀ ਖਾਂਦਾ ਹੁਣ।
ਕੀ ਪਤਾ ਲੱਗੇ ਭਾਈ, ਹੁਣ ਦੱਸਦਾ ਨਹੀਂ, ਬਸ ਬਾਹਰੋਂ ਵਗ ਜਾਂਦਾ, ਆ ਜਾਂਦਾ, ਰੋਟੀਆਂ ਖਾ ਕੇ ਮੁੜ ਜਾਂਦਾ ਬਸ।
ਨਾ ਕੰਮ ਕੁੰਮ ਤੇ ਜਾਂਦਾ ਨਹੀਂ ਫਿਰ?
ਕਿਤੇ ਬਾਗ ਜਾਂਦਾ, ਕਿਤੇ ਜਾਂਦਾ ਵੀ ਨਹੀਂ ਭਾਈ।
ਐਂ ਤਾਂ ਫਿਰ ਕਿਉਂ ਲੋਟ ਆਉਂਦਾ ਜਦੋਂ ਕੰਮ ਤੇ ਨਹੀਂ ਜਾਂਦਾ ਹੈਗਾ? ਖਵਾਊਗਾ ਵੀ ਕਿੱਥੋਂ ਲਿਆ ਕੇ ਫਿਰ? ਗੱਲ ਵੀ ਸਹੀ ਹੈ, ਕੁੜੀ ਦੀ ਵੀ ਗੱਲ ਸਹੀ ਹੈ। ਉਹ ਕਹਿੰਦੀ ਜਦੋਂ ਕੰਮ ਨਹੀਂ ਕਰਦਾ, ਕਹਿੰਦੀ ਮੈਨੂੰ ਕਿੱਥੋਂ ਖਵਾ ਦੂਗਾ।
ਚੱਲ ਦੇਖਦੇ ਆ ਭਾਈ, ਕੋਈ ਨਹੀਂ, ਕਹਿ ਦਿਆਂਗੇ ਕੀ ਆ ਭਾਈ ਤੁਹਾਡੇ ਵਾਲੀ ਗੱਲ ਆ, ਕਹਿ ਦਿਆਂਗੇ ਵੀ ਆਪਦੇ ਟੱਬਰ ਠੀਕ ਲਿਆ ਭਾਈ, ਕੀ ਆ ਕੋਈ ਸੁਧਾਰ ਹੋ ਜੇ
ਆਹੋ ਜੀ।
ਤੁਸੀਂ ਸਮਝਾ ਕੇ ਦੇਖ ਲਓ।
ਮਾੜਾ ਮੋਟਾ। ਹਾਂ, ਤੁਸੀਂ ਮਾੜਾ ਮੋਟਾ ਭਾਈ ਕੁੜੀ ਨੂੰ ਵੀ ਕਹਿ ਦਿਓ ਮਾੜਾ ਵੀ ਭਾਈ ਨਾ ਬੋਲਿਆ ਬੋਲਿਆ ਕਰੋ ਉਹਦੇ ਮੂਹਰੇ ਬਾਹਲਾ।
ਨਾ ਕਹਿ ਦਾਂਗੇ ਕੁੜੀ ਨੂੰ ਵੀ ਸਮਝਾ ਦਾਂਗੇ। ਕੁੜੀ ਨੂੰ ਸਮਝਾਉਣਾ ਤਾਂ ਦੇਖ ਮੇਰੇ ਸਾਰੇ ਆ, ਮੁੰਡੇ ਨੂੰ ਤੁਸੀਂ ਆਪਦੇ ਨੂੰ ਝਿੜਕਿਓ ਮਾੜਾ ਜਿਹਾ।
ਹਾਂ, ਹੁਣ ਕੀ ਪਤਾ ਬੰਦਾ ਕੋਈ ਨਸ਼ਾ ਪੱਤਾ ਕਰਦਾ ਹੁੰਦਾ, ਵਾੜਾ ਬੋਲੀ ਜਾਂਦਾ, ਦਾਰੂਆਂ ਦੱਪੇ ਪੀਂਦੇ, ਅੱਜ ਕੱਲ੍ਹ ਹਰੇਕ ਹੀ ਪੀਂਦਾ ਭਾਈ, ਹੁਣ ਕੀ ਕਰੀਏ।
ਤੇ ਚਲੋ ਕੋਈ ਗੱਲ ਨਹੀਂ, ਉਹ ਤਾਂ ਚੱਲ ਆਪੇ ਜਦੋਂ ਉਹਦੇ ਪਰਿਵਾਰ 'ਚ ਮੋਹ ਪੈ ਜਾਂਦਾ, ਬੰਦਾ ਜਵਾਕਾਂ ਜੱਲਿਆਂ ਵਾਲਾ ਹੋ ਜਾਂਦਾ, ਸਾਰਾ ਕੁਝ ਹੀ ਹੋ ਜਾਂਦਾ ਹੁੰਦਾ, ਸੁਧਰ ਜੂ ਆਪੇ। ਤੇ ਤੁਸੀਂ ਨਾ ਆਂਟੀ ਐਂ ਕਰਿਓ, ਮੇਰੀ ਗੱਲ ਸੁਣੋ, ਮੁੰਡੇ ਨੂੰ ਸਮਝਾ ਕੇ ਨਾਲ ਲਿਜਾ ਕੇ ਮੁੰਡੇ ਨੂੰ ਕੇਰਾਂ ਕੁੜੀ ਨੂੰ ਆਪਦੇ ਘਰੇ ਲਿਆਓ, ਆਪੇ ਸਾਰਾ ਕੁਝ ਸੈੱਟ ਹੋ ਜਾਂਦਾ ਹੁੰਦਾ ਹੈ।
ਹਾਂ, ਕੋਈ ਨੀ ਲਿਆਵਾਂਗੇ, ਲਿਆਵਾਂਗੇ ਕੋਈ ਨੀ,
ਚਲੋ
ਲੈ ਆਵਾਂਗੇ ਭਾਈ, ਕੋਈ ਗੱਲ ਨਹੀਂ।
ਕੋਈ ਨੀ ਲਿਆਵਾਂਗੇ,
ਹਾਂ, ਤੁਸੀਂ ਲਿਆਇਓ ਜਾ ਕੇ। ਕੁੜੀ ਦੀ ਮਾਂ ਨਾਲ ਕੋਈ ਨਹੀਂ ਮੈਂ ਕਰ ਲੂੰਗੀ ਗੱਲ, ਉਹ
ਹਾਂ ਲੈ ਆਵਾਂਗੇ।
ਲਿਆਵਾਂਗੇ।
ਵਿਚਾਰੀ ਬਾਹਲੀ ਦੁਖੀ ਹੈਗੀ।
ਨਾ ਕੋਈ ਨੀ ਲਿਆਵਾਂਗੇ।
ਠੀਕ ਹੈ ਭਾਈ।
ਬਾਹਲਾ ਢਿੱਡ ਔਖਾ ਹੁੰਦਾ ਮਾਂ ਪਿਓ ਦਾ।
ਰੋਜ਼ ਰੋਜ਼ ਕਿਹੜਾ ਘਰ ਬੰਨਣੇ ਸੌਖੇ ਆ।
ਹਾਂ, ਸਹੀ ਗੱਲ ਹੈ ਜੀ ਇਹ ਤਾਂ ਤੁਹਾਡੀ।
ਹਾਂ।
ਤੇ ਚਲੋ ਮੈਂ ਹੁਣ ਚੱਲਦੀ ਆ, ਤੇ ਤੁਸੀਂ ਕਰਕੇ ਨਾ ਵਿਚਾਰ ਮੈਨੂੰ ਮਾੜਾ ਜਿਹਾ ਫੋਨ ਕਰ ਦਿਓ।
ਚੱਲ ਠੀਕ ਹੈ ਭਾਈ, ਚਾਹ ਪਾਣੀ ਕੋਈ ਸੇਵਾ ਕੋਈ?
ਨਾ, ਚਾਹ ਪਾਣੀ ਤਾਂ ਬਸ ਠੀਕ ਹੈ ਜੀ, ਤੇ ਮੈਨੂੰ ਹੁਣ ਕਾਹਲ ਹੈਗੀ ਤੇ ਮੈਂ ਜਾਨੀ ਆ।
ਚੱਲ
ਚੰਗਾ।
ਚੰਗਾ ਭਾਈ। ਲੈ ਹੁਣ ਕਿਵੇਂ ਕਰੀਏ ਸੰਦਰ, ਆਹ ਕੁੜੀ ਵੀ ਲਾਂਭੇ ਦੇ ਗਈ ਆ।
ਲਿਆਵਾਂਗੇ ਫਿਰ, ਹੁਣ ਲਿਆਏ ਬਿਨਾਂ ਤਾਂ ਸਰਦਾ ਨਹੀਂ। ਹੁਣ ਬਾਹਰ ਚ ਤਾਂ ਨਹੀਂ ਬਾਹੁਣੀ ਧੀ, ਇੱਥੇ ਘਰੇ ਤਾਂ ਲਿਆਉਣੀ ਆਪਦੀ ਧੀ ਐ।
ਉਹ ਲਿਆਉਣੀ ਤਾਂ ਹੈਗੀ ਆ, ਉਦੋਂ ਤੂੰ ਵੀ ਚੱਕ ਚੱਕ ਥੱਬੇ ਥੱਬੇ ਉਹਨੂੰ ਰੁਪਈਏ ਫੜਾਈ ਗਿਆ, ਉਹ ਨਸ਼ਿਆਂ 'ਚ ਵੜ ਗਿਆ, ਨਸ਼ੇ ਕਰਦਾ ਭਾਂਦਾ, ਹੁਣ ਕੀ ਕਰਗੇ, ਕਿਸੇ ਨੂੰ ਕੀ ਕਹਿ ਦਾਂਗੇ?
ਕੋਈ ਹੁਣ ਕੀ ਪਤਾ ਸੀ ਵੀ ਧੀ ਪਤਾ ਹੁਣ ਢਿੱਡ ਚ ਘੋਲ ਕੇ ਕੀ ਪਾ ਦਈਏ, ਕੀ ਪਤਾ ਸੀ ਵੀ ਐ ਕਰਨਗੇ।
ਇਹਨੂੰ ਬਗਾਨੀ ਧੀ ਨੂੰ ਕੀ ਦੋਸ਼ ਦੇਗੇ? ਹੁਣ ਇਹਦਾ ਹੱਲ ਕੀ ਕਰਗੇ ਫਿਰ?
ਤੇ ਕੋਈ ਨਹੀਂ, ਸਿਆਣਾ ਹੋ ਜਾਊਗਾ, ਲੈ ਆਵਾਂਗੇ ਆਪਾਂ ਜਾ ਕੇ।
ਕਿਹੜਾ ਹੋਊਗਾ ਸਿਆਣਾ ਯਾਰ ਇਹ?
ਸਿਆਣਾ ਕਿਉਂ ਨਹੀਂ ਹੋਊਗਾ, ਹੋਊਗਾ ਬਥੇਰਾ ਸਿਆਣਾ ਹੋ ਜਾਊਗਾ।
ਸੌ ਕੁਛ ਆਹ ਕੁੜੀ ਕਹਿ ਕੇ ਗਈ ਆ, ਮੈਂ ਤਾਂ ਤੁਹਾਡਾ ਰਿਸ਼ਤਾ ਕਰਦਾ ਫਸ ਗਈ, ਫਲਾਨਾ ਬੜਾ ਕੁਛ ਬੋਲਦੀ ਸੀ ਤਾਂ।
ਫਿਰ ਵਿਚੋਲੇ ਤਾਂ ਹੀ ਕਰਦੇ ਹੁੰਦੇ ਆ ਭਾਈ।
ਚੱਲ ਆਪਾਂ ਤਾਂ ਬੋਲੇ ਨੀ ਵਿਚਾਰਾ, ਕਹੀ ਜਾਣ ਦੇ ਭਾਈ,
ਹਾਂ, ਵਿਚੋਲੇ ਤਾਂ ਦੋਨੇ ਪਾਸੇ ਗੱਲ ਕਰਦੇ ਹੁੰਦੇ ਨੇ।
ਆਪਦਾ ਹੀ ਮਾੜਾ ਜਦੋਂ ਕੁਛ ਨਹੀਂ ਕਹਿ ਸਕਦੇ।
ਉਹ ਨਾ ਧੀ ਨੂੰ ਕਹਿਣ ਮਾੜਾ, ਨਾ ਪੁੱਤ ਨੂੰ ਮਾੜਾ ਕਹਿਣ। ਉਹਨਾਂ ਨੇ ਤਾਂ ਵਿਚਾਰੇ ਸਾਕ ਕਰਾਇਆ ਸੀ, ਹੁਣ ਕਰਾਤਾ।
ਹੁਣ ਕਿੱਧਰ ਜਾਉਣ ਜਵਾਕ ਜਾ ਕਿੱਧਰੋਂ ਕਹੂਗਾ?
ਕੀ ਪਤਾ ਹੁਣ ਆ ਜਾਊਗਾ ਬਿੰਦ ਝੱਟ ਨੂੰ।
ਮੈਂ ਤਾਂ ਉਹਨੂੰ ਕਹਿ ਦਾਂ, ਤੈਨੂੰ ਕਹਿ ਦੇ ਵੀ ਭਾਈ ਆਪਦੇ ਪਰਿਵਾਰ ਨੂੰ ਜਾ ਕੇ ਲਿਆ।
ਚੱਲ ਕੋਈ ਨਹੀਂ, ਲੈ ਆਊ। ਹਾਂ,
ਉਹਨੂੰ ਫੋਨ ਕਰਕੇ ਪੁੱਛਾਂ ਜਵਾਕ ਨੂੰ ਲਿਆਊ।
ਉਹ ਸਲਾਹ ਫੋਨ ਕਰ ਲਾ, ਕੋਈ ਨਹੀਂ ਲਿਆਊਗਾ, ਲਿਆਉਂਦਾ ਕਿਉਂ ਨਹੀਂ ਲਿਆਊਗਾ।
ਹੈਲੋ, ਉਹ ਗੁਰਮੀਤ ਬੋਲਦਾ? ਉਹ ਕਿੱਥੇ ਆ? ਘਰੇ ਆ ਭਾਈ, ਉਹ ਵਿਚੋਲਣ ਆਈ ਸੀ ਤੇਰੀ, ਤੂੰ ਐਂ ਕਰ ਜਾ ਕੇ ਜਵਾਕਾਂ ਨੂੰ ਲਿਆ, ਬੱਚਿਆਂ ਨੂੰ, ਘਰਾਂ ਵਾਲੀ ਨੂੰ ਉਹਦੇ ਨੂੰ।
ਫਿਰ ਨਹੀਂ ਕਹੇ ਅਸੀਂ ਲੈ ਆਵਾਂਗੇ ਦੋਨੇ ਜਾਣੇ।
ਜਾਂਦਾ ਨਹੀਂ? ਕੀ ਗੱਲ ਆ? ਤੇਰੀ ਮਰਜ਼ੀ ਹੈ ਯਾਰ ਭਾਈ, ਫਿਰ ਅਸੀਂ ਲਿਆ ਕੇ ਮਨਜ਼ੂਰ ਆ ਤੈਨੂੰ? ਅਸੀਂ ਹਾਂ ਦੋਨੇ, ਮੈਂ ਤੇ ਤੇਰੀ ਮੰਮੀ ਵਗ ਜਾਂਗੇ, ਅਸੀਂ ਲੈ ਆਵਾਂਗੇ। ਚੱਲ ਠੀਕ ਆ, ਚੰਗਾ। ਇੱਥੇ ਆਈ ਨਾ ਕੁਛ ਬੋਲੀ ਬਾਲੀ ਜਾਈ। ਮੈਂ ਕਿਹਾ ਠੀਕ ਹੈ, ਚਲ ਅਸੀਂ ਲੈ ਆਉਣੇ ਆ। ਠੀਕ ਆ, ਚੰਗਾ, ਕੱਟ ਦੇ ਫੋਨ। ਚੱਲ ਸਿੰਦਰ, ਉਹ ਤਾਂ ਕਹਿੰਦਾ ਤੁਸੀਂ ਲਿਆਓ, ਮੈਂ ਨਹੀਂ ਆਉਂਦਾ, ਮੇਰੀ ਬਣਦੀ ਉਹਨਾਂ ਨਾਲ।
ਚੱਲ ਕੋਈ ਨਹੀਂ, ਆਪਾਂ ਦੋਨੇ ਵਗ ਚੱਲਾਂਗੇ।
ਹੂੰ।
ਤੇ ਕੋਈ ਨਹੀਂ, ਆਪਾਂ ਨੂੰ ਕਿਹੜਾ ਪੁੱਠੇ ਮੋੜ ਦੇਣਗੇ, ਆਪਣੇ ਨਾਲ ਕੀ ਤੋਰਨਗੇ, ਆਪਣੀ ਵੀ ਧੀ ਆ ਉਹ।
ਚਲ ਆਪਾਂ ਲੈ ਆਉਣੇ ਆ ਜੇ।
ਹਾਂ।